ਅੱਜ ਅਸੀਂ ਪਹੁੰਚ ਗਏ Kurali mandi ਤੇ, ਤੁਹਾਨੂੰ ਦਿਖਾਵਾਂਗੇ ਇੱਕ ਤੇ ਇੱਕ ਮੋਹਰਾ ਨਸਲ ਦੀਆਂ ਮੈਸਾਂ। ਬਾਈ ਸਤਿ ਸ਼੍ਰੀ ਅਕਾਲ ਜੀ, ਕਿਆ ਨਾਮ ਜੀ ਤੁਹਾਡਾ?
ਮੇਰਾ ਤਾਜੂ ਧਨਾਸ।
ਤਾਜੂ ਧਨਾਸ। ਤਾਜੂ ਜੀ, ਆ ਮੱਝ ਕਿੰਨੇ ਸੂਏ ਜੀ?
ਇਹ ਦੂਜੇ ਸੂਏ ਵੀਰ।
ਕਿਆ ਕੋ ਮੰਗਦੇ ਦਾ ਜੀ?
ਇਹਦਾ ਡੇਢ ਲੱਖ ਰੁਪਏ।
ਕਿੰਨਾ ਮੰਗਦੇ ਇਹਦਾ?
ਡੇਢ ਲੱਖ ਰੁਪਏ।
ਡੇਢ ਲੱਖ। ਕਿੰਨੇ ਤੱਕ ਛੱਡੂਗੇ?
ਛੱਡ ਦੂੰਗਾ ਜੀ, ਦੇਖ ਕੇ ਜੇ ਕੋਈ ਬਣੂ ਦੇਖ ਕੇ।
ਹੋ ਹੋਰ ਕਿੱਥੇ, ਹੋਰ ਮੱਝ ਕਿਹੜੀ ਲਿਆਏ? ਖੋਲ ਕੇ ਦੂਜੀ।
ਦੂਜੇ ਸੂਏ ਵੀਰ ਮੱਝ ਹੈ।
ਇਹ ਦੂਜੇ ਸੂਏ ਜੀ?
ਹਾਂਜੀ, ਪੰਜ ਲੈਣੀ।
ਪੰਜ ਕਲਿਆਣੀ ਜੀ। ਇਹ ਨੀਲੀ ਚ ਆਉਂਦੀ ਹੈ, ਪੰਜ ਕਲਿਆਣੀ ਅੱਡ ਹੁੰਦੀ ਹੈ। ਇਹਦਾ ਕਿਆ ਮੰਗਦੇ ਜੀ? ਡੇਢ ਲੱਖ ਰੁਪਈਆ। ਡਿਊਟੀ ਦੇ ਸਾਡੇ, ਡਿਊਟੀ ਕਿੰਨੀ ਵਧੀਆ ਜੀ। ਕਿੰਨਾ ਦੁੱਧ ਜੀ?
ਪੰਦਰਾਂ ਕਿਲੋ ਦੁੱਧ ਤਿਆਰ ਹੈ।
ਪੰਦਰਾਂ ਕਿਲੋ। ਇਹਦਾ ਕਿਆ ਕੋਈ ਮੰਗਦਾ ਰਾਜੂ ਬਾਈ?
ਇਹਦਾ ਬਾਈ ਸਵਾ ਲੱਖ ਰੁਪਇਆ।
ਕਦ ਕੁ ਸੂੰਦੀ ਹੈ ਇਹ?
ਇਹ ਬਾਈ ਹੋ ਗਏ ਇਹਨੂੰ ਹਫਤਾ।
ਸੂਈ ਨੂੰ?
ਹਾਂਜੀ, ਚੌਦਾਂ ਕਿਲੋ ਦੁੱਧ ਤਿਆਰ ਹੈ।
ਚੌਦਾਂ ਕਿਲੋ ਦੁੱਧ ਤਿਆਰ ਆ, ਸੂ ਪਈ, ਹਫਤਾ ਹੋ ਗਿਆ। ਆ ਪੰਜ ਕਿੱਲਿਆਂ ਦੀ ਥੱਲੇ ਦੁੱਧ ਕਿੰਨਾ ਜੀ?
ਸੋਲਾਂ ਕਿਲੋ।
ਕਿੰਨਾ ਜੀ?
ਸੋਲਾਂ ਕਿਲੋ।
ਆ ਦੂਜੀ ਥੱਲੇ?
ਆ ਸੂਣੇ ਵਾਲੀ ਹੈ।
ਆ ਕਦ ਕੁ ਸੂੰਦੀ ਹੈ ਇਹ?
ਇਹ ਲੰਬੇ ਦਸ ਦਿਨ।
ਵਪਾਰੀਆਂ ਭਾਈ ਕਿ ਘਰ ਤੇ ਲਿਆਏ ਹੋਏ?
ਵਪਾਰੀ।
ਆਪਣਾ ਮੋਬਾਈਲ ਨੰਬਰ ਬੋਲ ਦਿਓ ਫਿਰ।
ਅਠੱਤਰ ਸੈਂਤੀ ਛਿਆਲੀ ਪੰਤਾਲੀ ਛੱਤੀ।
ਦੁਬਾਰੇ ਫੇਰ।
ਅਠੱਤਰ ਸੈਂਤੀ ਛਿਆਲੀ ਪੰਤਾਲੀ ਛੱਤੀ।
ਪਿੰਡ ਕਿਹੜਾ ਜੀ?
ਧਨਾਸ।
ਧੰਨਵਾਦ ਵੀਰੇ।